ਕਬੂਲ ਕਰਿਓ। ਲਵ you ਮੇਰੇ ਪਿਆਰਿਓ, ਲਵ you. ਤੈਨੂੰ ਕੀ ਸਮਝਾਵਾਂ, ਕੁਝ ਸਮਝ ਨਾ ਪਾਵਾਂ, ਉਸ ਰੱਬ ਦੇ ਵਰਗਾ ਇੱਕ ਲਫ਼ਜ਼ ਬਣਾਵਾਂ। ਭੁੱਲ ਕੇ ਹਰ ਇੱਕ ਨਾਮ ਨੂੰ ਇਹ ਦਿਲ ਜਦ ਵੀ ਲਬਾਂ ਨੂੰ ਖੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ, ਬੋਲਦਾ ਬੋਲਦਾ ਦਿਲ ਸਾਈ, ਬੋਲਦਾ ਬੋਲਦਾ ਦਿਲ ਮੋਦੀ ਮੋਦੀ ਬੋਲਦਾ, ਬੋਲਦਾ ਬੋਲਦਾ ਦਿਲ ਹੰਸ ਹੰਸ ਬੋਲਦਾ। ਹਾਂਜੀ ਬੋਲ, ਹਾਂਜੀ ਕਹਿੰਦਾ ਮੇਰੇ ਵੱਲ ਕਰੋ ਜਰਾ। ਹਾਂਜੀ ਬੋਲਦਾ ਬੋਲਦਾ ਦਿਲ
ਬੋਲੋ ਤੁਸੀਂ। ਯੁਵਰਾਜ ਹੰਸ ਜੀ ਬੋਲਦਾ,
ਬੋਲਦਾ ਬੋਲਦਾ ਦਿਲ।
ਯੁਵਰਾਜ ਹੰਸ ਜੀ ਬੋਲਦਾ।
ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਸੱਚੀ ਇੱਦਾਂ ਲੱਗਦਾ ਮੈਂ ਆਪਣੇ ਕੋਈ ਸਾਡੇ ਘਰ ਦਾ ਫੰਕਸ਼ਨ ਆ, ਵਿਆਹ ਦਾ ਫੰਕਸ਼ਨ ਆ, ਉੱਥੇ ਆਇਆ ਹੋਇਆ, ਇੰਨਾ ਪਿਆਰ ਮਿਲ ਰਿਹਾ। ਬਸ 1 ਤਰੀਕ ਨੂੰ ਇਹੀ ਪਿਆਰ। ਦੇਖੋ ਮੈਨੂੰ ਤੁਹਾਡਾ ਤਾਂ ਪਤਾ ਹੀ ਆ, ਤੁਸੀਂ ਤਾਂ ਪਾਉਣੀਆਂ ਹੀ ਪਾਉਣੀਆਂ ਵੋਟਾਂ, ਬਟ ਜਿਵੇਂ ਤੇਰਾ ਭਰਾ ਕਾਂਗਰਸ 'ਚ ਆ, ਉਹਦੇ ਤੋਂ ਵੀ ਧੱਕੇ ਨਾ ਪਵਾ। ਇਹ ਕੀ ਨਾ ਵੱਡੇ ਸ਼ੀਲੇ ਭਰਾਵਾ, ਤੂੰ ਜਿੱਥੇ ਮਰਜ਼ੀ ਰਹਿ, ਵੋਟ ਸਾਨੂੰ ਪਾਈ ਗੁਪਤ 'ਚ। ਮੈਂ ਜੋ ਕਹਿ ਰਿਹਾ ਸੀ ਕਿ ਆਪਣੇ ਨਾਲ ਦਿਆਂ ਨੂੰ ਜਾਗਰੂਕ ਕਰਨਾ ਆ। ਹੁਣ ਥੋੜੀ ਸੀਰੀਅਸ ਗੱਲ ਵੀ ਕਰੀਏ। ਹਾਂਜੀ ਮਹਾਰਾਜ, ਠੀਕ ਠਾਕ? ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਚਾਹੀਦਾ। 1 ਤਰੀਕ ਨੂੰ ਬੀਜੇਪੀ ਨੂੰ ਵੋਟ, ਹੰਸਰਾਜ ਹੰਸ ਜੀ ਨੂੰ ਤੁਸੀਂ ਜਿਤਾਉਣਾ ਆ। ਕਮਲ ਦਾ ਬਟਨ ਦੱਬਣਾ। ਕਿਹੜਾ ਬਟਨ ਦੱਬਣਾ? ਕਿਹੜਾ? ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੁਸੀਂ ਇੱਥੇ ਬੜੇ ਸੋਹਣੇ ਲੱਗ ਰਹੇ ਹੋ। ਅੱਜ ਮੈਂ ਸਵੇਰ ਦਾ ਮੋਗੇ ਸ਼ਹਿਰ 'ਚ ਘੁੰਮ ਰਿਹਾ ਤੇ ਮੈਨੂੰ ਐਂ ਲੱਗ ਹੀ ਨਹੀਂ ਰਿਹਾ ਮੈਂ ਕਿਸੇ ਬੇਗਾਨੇ ਸ਼ਹਿਰ ਆਇਆ। ਮੈਨੂੰ ਇੱਦਾਂ ਲੱਗਦਾ ਮੈਂ ਆਪਣੇ ਘਰ 'ਚ ਤੁਰਿਆ ਫਿਰਦਾ। ਇੰਨਾ ਪਿਆਰ ਮਿਲ ਰਿਹਾ। ਤੁਸੀਂ ਸਾਰੇ ਆ ਦੇਖੋ, ਤੁਹਾਡੇ ਹੱਸਦੇ ਹੱਸਦੇ ਸੋਹਣੇ ਸੋਹਣੇ ਚਿਹਰੇ ਦੇਖ ਕੇ ਮਜ਼ਾ ਆ ਰਿਹਾ। ਬਾਪੂ ਜੀ thank you, ਬਹੁਤ ਬਹੁਤ ਸ਼ੁਕਰੀਆ। ਜਦੋਂ ਤੱਕ ਮੈਂ ਨਹੀਂ ਸੀ ਆਇਆ ਮੈਨੂੰ ਥੋੜਾ ਲੱਗਦਾ ਸੀ ਕੀ ਹੋਊਗਾ ਕੀ ਨਹੀਂ ਹੋਊਗਾ, ਬਟ ਤੁਹਾਡਾ ਉਤਸ਼ਾਹ ਦੇਖ ਕੇ, ਤੁਹਾਡਾ ਸਾਰਿਆਂ ਦਾ ਪਿਆਰ ਦੇਖ ਕੇ ਸਾਨੂੰ ਪੱਕਾ 100% ਸ਼ੋਰ ਹੋ ਗਿਆ ਕਿ ਟਿਕਟ ਸੌਰੀ ਸੀਟ ਸਾਡੀ ਪੱਕੀ ਆ। ਹੋਰ ਜੀ ਠੀਕ ਠਾਕ? ਪਿਛਲਿਆਂ ਨੂੰ ਵੀ ਸਤਿ ਸ੍ਰੀ ਅਕਾਲ। ਡਾਕਟਰ ਗਰਗ ਜੀ ਸਵੇਰ ਦੇ ਸਾਡੇ ਨਾਲ, thank you so much, ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹੋ। ਅਹਿਨ ਵੀਰਾ ਮੇਰੇ ਨਾਲ ਸਪੈਸ਼ਲੀ ਆਏ ਨੇ। ਮੈਨੂੰ ਸਾਰੇ ਕਹਿੰਦੇ ਸੀਗੇ ਕਿ ਆਰਟਿਸਟ, ਉਹ ਬਾਕੀ ਸਾਰੇ ਆਰਟਿਸਟ ਉਸਟਿਸਟ ਲਿਆ ਰਹੇ ਨੇ, ਇਹ ਕਰ ਰਹੇ ਨੇ, ਉਹ ਕਰ ਰਹੇ ਨੇ, ਕਿ ਤੁਸੀਂ ਕਿਹਨੂੰ ਲਿਆਂਦਾ? ਮੈਂ ਕਿਹਾ ਅਸੀਂ ਇਕੱਲੇ ਹੀ ਬਹੁਤ ਆ ਜੀ, ਕੋਈ ਗੱਲ ਨਹੀਂ। ਸੱਚੀ ਸੁੱਚੀ ਸਾਫ਼ ਰੂਹ ਨੂੰ ਤੁਸੀਂ ਜਿਤਾਓ, ਕਿਉਂਕਿ ਮੈਂ ਆਪਣੇ ਫਾਦਰ, ਮੇਰੇ ਉਸਤਾਦ ਜੀ ਵੀ ਨੇ, ਮੇਰੇ ਪਿਤਾ ਜੀ ਵੀ ਨੇ, ਔਰ as a human being, as a ਇਨਸਾਨ ਮੈਂ ਉਹਨਾਂ ਨੂੰ ਬਹੁਤ ਨੇੜਿਓਂ ਜਾਣਦਾ ਜੀ।
ਉਹ ਮੈਂ ਉਹਨਾਂ ਨੂੰ ਕਦੀ ਕਦੀ ਇੱਦਾਂ ਦੇ ਹਾਲਾਤ ਹੋ ਜਾਂਦੇ, ਮੈਂ ਉਹਨਾਂ ਨੂੰ ਕਹਿੰਦਾ, ਪੁੱਛਦਾ ਹੁੰਦਾ ਕਿ ਤੁਹਾਨੂੰ ਕੀ ਲੋੜ ਪਈ ਆ ਜੀ, ਸਾਰਾ ਕੁਝ ਤਾਂ ਹੈਗਾ ਆ, ਰੱਬ ਨੇ ਸਾਰਾ ਕੁਝ, ਦੌਲਤ ਸ਼ੌਹਰਤ ਸਭ ਕੁਝ ਦਿੱਤਾ, ਕੀ ਲੋੜ ਆ? ਫਿਰ ਕਹਿੰਦੇ ਤੇ ਯਾਰ ਇਹੀ ਕਰਕੇ ਤਾਂ ਮੈਂ ਕਰ ਰਿਹਾ ਕਿ ਮੈਨੂੰ ਦੌਲਤ ਸ਼ੌਹਰਤ ਦੁਨੀਆ ਸਾਰੀ ਘੁੰਮ ਲਈ, ਕੁਛ ਨਹੀਂ ਛੱਡਿਆ, ਬਾਬਾ ਜੀ ਨੇ ਸਭ ਕੁਝ ਦਿੱਤਾ, ਕੋਈ ਕਮੀ ਨਹੀਂ ਛੱਡੀ, ਪਰ ਮੈਂ ਹੁਣ ਇਹ ਚਾਹੁੰਦਾ ਕਿ ਮੈਂ ਸਾਰੇ ਲੋਕਾਂ ਦੀ ਜਿੰਨੇ ਜਿੰਨੇ ਜੋਗਾ ਮੈਂ ਹੈਗਾ ਸਾਰਿਆਂ ਦੀ ਸੇਵਾ ਕਰਾਂ, ਆਪਣੇ ਭਰਾਵਾਂ ਦੀ, ਆਪਣੇ ਬਜ਼ੁਰਗਾਂ ਦੀ। ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ ਹਾਂਜੀ, ਰਮਨਦੀਪ ਕੌਰ ਸਰਪੰਚ ਜੀ ਧੂਰਕੋਟ ਤੋਂ, ਭੈਣ ਜੀ, ਜੀ ਆਇਆਂ ਨੂੰ ਤੁਹਾਨੂੰ। ਆਓ ਇੱਕ ਵਾਰੀ ਜ਼ੋਰਦਾਰ ਸਵਾਗਤ ਕਰੋ ਜੀ ਇਹਨਾਂ ਦਾ, ਸਰਪੰਚ ਸਾਹਿਬ ਦਾ। ਬਹੁਤ ਬਹੁਤ ਸ਼ੁਕਰੀਆ ਜੀ। ਗਰਗ ਸਾਹਿਬ ਕਹਿ ਰਹੇ ਸੀ ਕਿ ਫਾਦਰ ਸਾਹਿਬ ਦੇ ਗਾਣੇ ਜ਼ਰੂਰ ਗਾਉਣੇ ਆ, ਉਹਨਾਂ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਜੀ। ਮੈਂ ਤਾਂ ਮੇਰੇ ਫਾਦਰ ਸਾਹਿਬ ਦਾ ਇੱਕ ਗਾਣਾ ਆ, ਪੰਜਾਬੀਆਂ ਦੀ ਸ਼ਾਨ ਵੱਖਰੀ। ਤੁਹਾਨੂੰ ਦੇਖ ਕੇ ਮੈਨੂੰ ਉਹ ਗਾਣਾ ਯਾਦ ਆਇਆ। ਮੈਂ ਜਦੋਂ ਬਾਕੀ ਹੋਰ ਜਗ੍ਹਾ ਵੀ ਬਹੁਤ ਗਾਣੇ ਗਾ ਕੇ ਆਇਆ, ਪਰ ਤੁਸੀਂ ਇੰਨੇ ਚੜ੍ਹਦੀ ਕਲਾ 'ਚ ਹੋ ਨਾ ਇਸ ਟਾਈਮ, ਨਜ਼ਾਰੇ 'ਚ ਹੋ ਪੂਰੇ, ਇੰਨੇ ਸੋਹਣੇ ਲੱਗ ਰਹੇ ਹੋ। ਇਹ ਤੁਹਾਡੇ ਲਈ ਇੱਕ ਗਾਣਾ ਮੇਰੇ ਫਾਦਰ ਸਾਹਿਬ ਦਾ। ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਤੇ ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਓ ਯਾਰੀ ਇਹਨਾਂ ਦੇ ਨਾਲ ਦੀ ਨਹੀਂ ਓ ਕਿਤੇ, ਪਰ ਵੈਰ ਵੀ ਮੰਨਣਾ ਪਊ ਪੰਜਾਬੀਆਂ ਦਾ। ਜੱਗੋਂ ਬਾਹਰੇ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਛਾਣ ਬਣਾ ਲੈਂਦੇ। ਇਹ ਤਾਂ ਪੇਟ ਲਈ ਵੀ ਕਿਤੇ ਜਾ ਬੈਠਣ, ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ। ਦੇਖੋ ਮੈਂ ਆਪਣੇ ਸਾਜ਼ ਸੂਜ਼ ਨਾਲ ਮੈਂ ਚਾਹੂੰਗਾ ਤੁਸੀਂ ਰੱਬ ਵਰਗੇ ਨਾ ਦੇ ਜਰੇ, ਪੰਜਾਬੀਆਂ ਦੀ ਸ਼ਾਨ ਵੱਖਰੀ, ਲੋਕੀ ਦੁਨੀਆ 'ਚ ਵਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਰੱਬ ਵਰਗੇ ਨਾ ਦੇ ਜਰੇ, ਪੰਜਾਬੀਆਂ ਦੀ ਸ਼ਾਨ ਵੱਖਰੀ, ਲੋਕੀ ਦੁਨੀਆ 'ਚ ਵਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਮੋਗੇ ਸ਼ਹਿਰ ਨਾਲ ਇੱਕ ਮੇਰਾ ਹੋਰ ਬਹੁਤ ਘੈਂਟ ਕਨੈਕਸ਼ਨ ਆ, ਬਹੁਤ ਵਧੀਆ ਕਨੈਕਸ਼ਨ ਆ। ਘੈਂਟ ਮੈਂ ਤਾਂ ਕਹਿਣਾ, ਮੇਰੇ ਭਰਾ ਇੱਥੇ ਮਜ਼ੇ ਵਾਲੇ ਵੀ ਆਏ ਹੋਏ ਆ, ਘੈਂਟ ਭਰਾ ਵੀ ਆਏ ਹੋਏ ਨੇ, ਇਹਨਾਂ ਲਈ ਜ਼ੋਰਦਾਰ ਤਾੜੀਆਂ। ਇਹਨਾਂ ਦਾ ਪਿਆਰ ਦੇਖ ਕੇ ਸਾਡੀ ਐਨਰਜੀ ਹੋਰ ਵੱਧ ਜਾਂਦੀ ਆ। ਮੇਰੀ ਦੂਜੀ ਫਿਲਮ ਬੁਰਰਾ ਫਿਲਮ ਅਸੀਂ ਭੰਗੜੇ ਤੇ ਕੀਤੀ ਸੀ। ਨਾਲੇ ਇੱਕ ਵਾਰੀ ਸਾਡੇ ਆਰਟਿਸਟ ਭੰਗੜੇ ਵਾਲੇ ਬਹੁਤ ਸੋਹਣਾ ਪਰਫਾਰਮ ਕਰ ਰਹੇ, ਉਹਨਾਂ ਲਈ ਵੀ ਤਾੜੀਆਂ ਮਾਰ। ਤੁਹਾਡੇ ਸ਼ਹਿਰ ਦੇ ਡਾਇਰੈਕਟਰ ਸਾਹਿਬ ਸੀਗੇ ਸਾਗਰ ਸ਼ਰਮਾ ਜੀ, ਤੇ ਮੈਂ ਪਹਿਲੀ ਵਾਰੀ 2012 ਚ ਆਇਆ ਸੀਗਾ ਇੱਥੇ ਮੋਗੇ ਸ਼ਹਿਰ 'ਚ, ਤੇ ਉਹ ਫਿਲਮ ਦਾ ਗਾਣਾ ਵੀ ਤੁਹਾਡੇ ਸਾਰਿਆਂ ਲਈ ਮੈਂ ਗਾ।
ਪਹਿਲੀ ਫਿਲਮ, ਅੱਛਾ, ਉਹੀ ਦੇਖੀ ਸੀ। ਬੱਲੇ ਤੇਰੇ, thank you ਮੇਰੇ ਵੀਰ। ਹਾਂ, ਉਹ ਯਾਰ, ਇਹਨੂੰ ਸਾਰਾ ਪਤਾ। ਸਟੂਡੈਂਟ ਆਫ the 2 year ਲੱਗੀ ਸੀ। ਵਾਹ ਜੀ ਵਾਹ, ਇਹ ਪੱਕਾ ਫੈਨ ਆ ਜੀ, ਇਹ ਪੱਕਾ ਫੈਨ। Thank you ਮੇਰਾ ਵੀਰ। ਕੀ ਨਾਮ ਤੇਰਾ?
ਮੇਰਾ ਨਾਮ ਨਿੱਕਾ ਸ਼ੀਲਾ ਜੀ।
ਨਿੱਕਾ ਸ਼ੀਲਾ। ਤੇ ਵੱਡਾ ਸ਼ੀਲਾ ਕਿੱਥੇ ਆ? ਉਹ ਵੱਡਾ ਭਰਾ ਆ, ਉਹ ਕਾਂਗਰਸ ਚ ਆ। ਉਹਨੂੰ ਲੈ ਕੇ ਆ ਜਰਾ ਇੱਧਰ। ਠੀਕ। ਤੇ ਉਹੀ ਫਿਲਮ ਦਾ ਗਾਣਾ ਜਿਹੜਾ ਤੂੰ ਉਹ ਬੱਲੇ ਯਾਰ, ਇਹ ਸਹੀ ਓਨੈਸਟ ਹੈ। ਮਤਲਬ ਕਿਹੜਾ ਸੀ, ਕਿਹੜਾ ਸੀ?
ਗੀਤਾ ਜੈਲ ਦੀ। ਤੇਰੀ ਚੜ੍ਹਦੀ ਜਵਾਨੀ ਕੁੜੀਏ, ਤੇਰੇ ਬੁਰਰਾ ਬੁਰਰਾ, ਲੱਕ ਟਵੰਟੀ ਕੁੜੀਏ, ਚੱਲ ਬੁਰਰਾ ਬੁਰਰਾ।
ਆ ਬੱਲੇ ਤੇਰੇ ਸ਼ੇਰਾ, ਇੱਕ ਵਾਰੀ ਮੇਰੇ ਭਰਾ ਲਈ ਜ਼ੋਰਦਾਰ ਤਾੜੀਆਂ। Thank you ਮੇਰਾ ਵੀਰ।